ਨਸ਼ੇ ਤੋਂ ਪਰੇਸ਼ਾਨ ਹੋਈਆਂ ਔਰਤਾਂ ਨੇ ਚੁੱਕਿਆ ਕਦਮ, ਇਕੱਠੀਆਂ ਹੋ ਕੇ ਐਸਐਸਪੀ ਦਫ਼ਤਰ ਬਾਹਰ ਕੀਤਾ ਰੋਸ ਪ੍ਰਦਰਸ਼ਨ। ਮਹਿਲਾਵਾਂ ਨੇ ਪਿੰਡ ਵਿੱਚ ਸ਼ਰੇਆਮ ਵਿਕ ਰਹੇ ਚਿੱਟੇ ਦੇ ਨਸ਼ੇ ਤੋਂ ਪਰੇਸ਼ਾਨ ਹੋ ਕੇ ਅੱਜ ਐਸਐਸਪੀ ਦਫ਼ਤਰ ਬਟਾਲਾ ਦੇ ਸਾਹਮਣੇ ਰੋਸ ਪ੍ਰਦਰਸ਼ਨ ਕੀਤਾ ਅਤੇ ਕਿਹਾ ਕਿ ਕਈ ਵਾਰ ਪੁਲਿਸ ਨੂੰ ਨਸ਼ਾ ਵੇਚਣ ਅਤੇ ਨਸ਼ੇੜੀਆਂ ਬਾਰੇ ਸੂਚਨਾ ਦਿੱਤੀ ਗਈ ਹੈ, ਪਰ ਪੁਲਿਸ ਨੇ ਕੋਈ ਢੁਕਵੀਂ ਕਾਰਵਾਈ ਨਹੀਂ ਕੀਤੀ। ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਿੰਡ ਦੀਆਂ ਔਰਤਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਵਿੱਚ ਸ਼ਰੇਆਮ ਚਿੱਟੇ ਦਾ ਨਸ਼ਾ ਵਿਕ ਰਿਹਾ ਹੈ। ਕਈ ਵਾਰ ਪੁਲਿਸ ਨੇ ਨਸ਼ੇ ਸਮੇਤ ਬੰਦੇ ਫੜ ਕੇ ਦਿੱਤੇ ਹਨ, ਪਰ ਪੁਲਿਸ ਉਹਨਾਂ ਦਾ ਕੋਈ ਵੀ ਰਿਮਾਂਡ ਹਾਸਲ ਨਹੀਂ ਕਰਦੀ, ਕਿਉਂਕਿ ਪੁਲਿਸ ਨਸ਼ੇ ਦੇ ਵੱਡੇ ਸੁਦਾਗਰਾਂ ਨੂੰ ਬਚਾਉਣ ਵਿੱਚ ਲੱਗੀ ਹੋਈ ਹੈ। ਇਸ ਕਰਕੇ ਅੱਜ ਉਹਨਾਂ ਨੇ ਐਸਐਸਪੀ ਬਟਾਲਾ ਨੂੰ ਮਿਲ ਕੇ ਨਸ਼ੇ ਦੇ ਵੱਡੇ ਸੁਦਾਗਰਾਂ ਉੱਪਰ ਕਾਰਵਾਈ ਦੀ ਮੰਗ ਕੀਤੀ ਅਤੇ ਕਿਹਾ ਕਿ ਇਨ੍ਹਾਂ ਵੱਡੇ ਸੁਦਾਗਰਾਂ ਨੂੰ ਫੜਿਆ ਜਾਵੇ। ਉਹਨਾਂ ਕਿਹਾ ਕਿ ਪਿੰਡ ਵਿੱਚ ਸਰੇਆਮ ਨਸ਼ੇੜੀ ਨਸ਼ਾ ਵੇਚਣ ਵਾਲੇ ਘੁੰਮਦੇ ਹਨ, ਜਿਸ ਕਰਕੇ ਮਹਿਲਾਵਾਂ ਦਾ ਪਿੰਡ ਵਿੱਚੋਂ ਬਾਹਰ ਨਿਕਲਣਾ ਔਖਾ ਹੋਇਆ ਪਿਆ ਹੈ ਤੇ ਉਹਨਾਂ ਦੇ ਬੱਚਿਆਂ ਉੱਪਰ ਵੀ ਬੁਰਾ ਪ੍ਰਭਾਵ ਪੈ ਰਿਹਾ। ਰੋਜ਼ਾਨਾ ਪਿੰਡ ਵਿੱਚੋਂ ਬੱਚੀਆਂ ਸਕੂਲ ਕਾਲਜਾਂ ਵਿੱਚ ਪੜ੍ਹਨ ਲਈ ਜਾਂਦੀਆਂ, ਪਰ ਨਸ਼ੇੜੀ ਤੇ ਪਿੰਡ ਵਿੱਚ ਘੁੰਮਦੇ ਰਹਿੰਦੇ ਹਨ, ਜਿਸ ਕਰਕੇ ਪੂਰੇ ਪਿੰਡ ਅੰਦਰ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਇਸ ਕਰਕੇ ਉਹਨਾਂ ਦੀ ਮੰਗ ਹੈ ਕਿ ਪਿੰਡ ਵਿੱਚੋਂ ਨਸ਼ਾ ਖਤਮ ਕੀਤਾ ਜਾਵੇ।
ਰੱਖ ਲੈ ਕੋਲ।
ਠੀਕ ਹੈ।
ਹੈਗਾ ਇੱਕ ਹੋਰ ਹੈਗਾ।
ਸਾਰਾ ਪਿੰਡ ਇਕੱਠਾ ਹੋਇਆ ਵਾ।
ਚਾਰ ਹੀ। ਇੱਕ ਹੋਰ ਹੈਗਾ ਯਾਰ।
ਪੁਲਿਸ ਵਾਲਾ ਨਹੀਂ ਆਇਆ।
ਮੈਂ ਕਹਿਣਾ ਇੱਥੇ ਵੇਖ ਤੇ ਇੱਥੇ ਵੇਖ।
ਕੱਢੋ ਇਹਦੇ ਜੇਬਾਂ 'ਚ ਹੋਰ।
ਤਿੰਨ ਕੱਢੇ ਉੱਥੇ। ਤਿੰਨ ਹੋ ਗਏ, ਹੋ ਗਏ, ਹੋ ਗਏ ਤਿੰਨ। ਆਹ ਇੱਕ ਸੱਤੇ ਕੋ ਗ੍ਰਾਮੀ, ਉਹ ਮੋਟਾ ਉਹ ਹੈ।
ਇਹ ਤੇ ਅੱਗੇ ਕੱਢੇ ਹੀ ਨਹੀਂ।
ਤਿੰਨ ਇਹੋ ਜਿਹੇ ਕੱਢੇ।
ਆਹ ਹੁਣ ਨਿਕਲੀ ਆ।
ਲਾਗੇ ਲਾਗੇ, ਬਾਕੀ ਸਾਰਾ ਕਿੱਥੇ ਗਿਆ? ਬਾਕੀ ਕਿੱਥੇ ਆ?
ਯਾਰ।
ਗਾੜੀ ਵੀਰੇ, ਇਹ ਦੋ ਹੋਰ ਹੀ, ਇੱਕ ਕਾਲੇ ਰੰਗ ਦੀ ਤੇ ਇੱਕ ਹੋਰ ਰੰਗ ਦੀ ਸੀ।
ਚਲੋ, ਤੁਹਾਡੇ ਵੀ ਜੋਰ ਮਾਰੇ ਗਏ, ਚੱਲਿਆ ਨਾ, ਫੜਾ ਦੋ, ਮੈਨੂੰ ਕੋਈ ਚੱਕਰ ਹੀ ਨਹੀਂ।
ਮਾੜਾ ਵੇਚਣ ਡਿਆ।
ਨਹੀਂ ਵੀਰ, ਇੱਕ ਮਿੰਟ ਚਾਚਾ, ਤੂੰ ਵੀ ਮੇਰੀ ਗੱਲ ਸੁਣ। ਇੱਥੇ ਚੱਲਿਆ ਨਾ, ਜਦੋਂ ਗਵਾਂਢ ਵੇਚਦਾ ਸੀ ਉਦੋਂ ਸੁੱਤੇ ਹੋ?
ਕੌਣ? ਤੇ ਗਵਾਂਢ ਵੀ ਇਹੋ ਵੇਚਦਾ ਸੀ।
ਐਵੇਂ ਵੇਚਦਾ ਸੀ।
ਇਹੋ ਵੇਚਦਾ ਸੀ।
ਤੁਹਾਡੇ ਘਰ ਹੀ।
ਅਸੀਂ ਸਾਡੇ ਘਰ ਵੇਚਦੀ ਸੀ।
ਅਸੀਂ ਬੜਾ ਪਿੱਟਦੇ ਹਾਂ। ਚਾਚੀ, 4 ਸਾਲ ਹੋ ਗਏ, 4 ਸਾਲ, 4 ਸਾਲ।
ਸਿਮਰਨਜੀਤ ਕੌਰ।
ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆ ਰਹੀਆਂ?
ਹਾਂਜੀ ਸਰ, ਨਸ਼ਿਆਂ ਕਰਕੇ ਬਹੁਤ ਮੌਤਾਂ ਹੋ ਚੁੱਕੀਆਂ ਨੇ ਸਾਡੇ ਪਿੰਡ। ਹਾਂਜੀ, ਸਾਡੇ ਛੋਟੇ ਛੋਟੇ ਬੱਚੇ ਨੇ। ਹਾਂਜੀ, ਸਾਡੇ ਛੋਟੇ ਛੋਟੇ ਬੱਚੇ ਨੇ ਤੇ ਉਹਨਾਂ ਨੇ ਗਾਂਹ ਵੱਡੇ ਹੋ ਕੇ ਕੀ ਕਰਨਾ? ਜੋ ਉਹ ਵੇਖਣਗੇ ਉਹੀ ਉਹ ਕਰਨਗੇ, ਹੈ ਨਾ? ਤੇ ਰੋਜ਼ ਮਤਲਬ ਸਾਡੀਆਂ ਗਲੀਆਂ ਪੂਰੀਆਂ ਮੰਡੀਰਨਾਂ ਭਰੀਆਂ ਹੁੰਦੀਆਂ ਹੈ। ਜਨਾਨੀਆਂ ਦਾ ਨਿਕਲਣਾ ਔਖਾ ਹੈ, ਬੱਚਿਆਂ ਦਾ ਔਖਾ ਨਿਕਲਣਾ ਹੈ ਤੇ ਜਿਹੜੀਆਂ ਸਾਡੀਆਂ ਬੇਟੀਆਂ ਇਹ ਡਰਦੀਆਂ ਉੱਦਾਂ ਨਹੀਂ ਬਾਹਰ ਆ ਸਕਦੀਆਂ। ਹਾਂਜੀ।
ਅੱਜ ਐਸਐਸਪੀ ਨੇ ਕੀ ਕਿਹਾ ਤੁਹਾਨੂੰ?
ਅੱਜ ਐਸਐਸਪੀ ਸਾਹਿਬ ਮੈਮ ਨੇ ਕਿਹਾ ਆ ਕਿ ਅਸੀਂ ਤੁਹਾਡੇ ਨਾਲ ਆ, ਜੇ ਮਤਲਬ ਕੋਈ ਵੀ ਕਾਰਵਾਈ ਕਰਨੀ ਆ ਅਸੀਂ ਕਰਾਂਗੇ, ਤਾਂ ਅਸੀਂ ਤੁਹਾਡੇ ਨਾਲ ਆ।
ਅਸੀਂ ਨਸ਼ਿਆਂ ਦੇ ਵਿਰੁੱਧ ਆਏ ਹਾਂ ਕਿਉਂਕਿ ਸਾਡੀ ਉੱਥੇ ਸੁਣਵਾਈ ਬਹੁਤ ਜ਼ਿਆਦਾ ਨਹੀਂ ਹੋਣ ਡਈ। ਹਾਂਜੀ, ਅਸੀਂ ਆਪਣੇ ਪਿੰਡ ਵਿੱਚੋਂ ਨਸ਼ਾ ਖਤਮ ਕਰਨਾ ਚਾਹੁੰਦੇ ਹਾਂ।
ਕੀ ਤੁਹਾਡੇ ਪਿੰਡ 'ਚ ਕੀ?
ਸਾਡੇ ਪਿੰਡ ਵਿੱਚ ਚਿੱਟੇ ਦਾ ਵਪਾਰ ਸ਼ਰੇਆਮ ਹੋ ਰਿਹਾ ਵਾ।
ਕੀ
ਅਸੀਂ ਦੋ ਚਾਰ ਫੜ ਕੇ ਆਦਮੀ ਜਿਹੜੇ ਆ ਪੁਲਿਸ ਨੂੰ ਫੜਾਏ ਆ, ਬਟ ਉਹਨਾਂ ਨੂੰ ਕੋਈ ਵੀ ਰਿਮਾਂਡ ਵਗੈਰਾ ਲੈ ਕੇ ਉਹਨਾਂ ਕੋਲੋਂ ਕੁਝ ਵੀ ਤਫਤੀਸ਼ ਨਹੀਂ ਕੀਤੀ ਗਈ, ਉਹਨਾਂ ਨੂੰ ਸਿੱਧਾ ਜੇਲ੍ਹ ਭੇਜਿਆ ਗਿਆ। ਸਮਾਨ ਸਮੇਤ ਅਸੀਂ ਫੜਾਏ ਆ।
ਸਾਡੇ ਪਿੰਡ 'ਚ ਨਸ਼ਾ ਵਿਕ ਰਿਹਾ ਵਾ ਤੇ ਜਿਹੜੇ ਵੇਚ ਰਹੇ ਨੇ ਉਹ ਮਤਲਬ ਕਿ ਉਹਨਾਂ ਨੂੰ ਕੋਈ ਫੜ ਨਹੀਂ ਰਿਹਾ ਤੇ ਜਿਹੜੇ ਅਸੀਂ ਫੜ ਕੇ ਦਿੱਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇਸ ਮਸਲੇ 'ਚ ਅਸੀਂ ਇੱਥੇ ਪਹੁੰਚੇ ਹੋਏ ਹਾਂ। ਹਾਂਜੀ।
ਐਸਐਸਪੀ ਸਾਹਿਬ ਨੂੰ ਜਿਹੜੀ ਸ਼ਿਕਾਇਤ ਦਿੱਤੀ ਹੈ ਤੁਸੀਂ, ਸ਼ਿਕਾਇਤ 'ਚ ਕੀ ਲਿਖਿਆ ਹੋਇਆ?
ਹਾਂਜੀ। ਅਸੀਂ ਸ਼ਿਕਾਇਤ 'ਚ ਇਹੀ ਲਿਖਿਆ ਹੋਇਆ ਵਾ ਕਿ ਉਹਨਾਂ ਤੇ ਮਤਲਬ ਕਿ ਕੋਈ ਐਕਸ਼ਨ ਨਹੀਂ ਲਿਆ ਗਿਆ ਜਿਹੜੇ ਅਸੀਂ ਉਹਨਾਂ ਨੂੰ ਫੜ ਕੇ ਦਿੱਤੇ ਹੋਏ ਆ, ਤੇ ਜਿਨ੍ਹਾਂ ਦਾ ਮੇਨ ਜਿਹੜੇ ਸਮਗਲਰ ਨੇ ਉਹਨਾਂ ਨੂੰ ਕੋਈ ਫੜ ਨਹੀਂ ਰਿਹਾ, ਉਹਨਾਂ ਤੇ ਮਤਲਬ ਕਿ ਕੋਈ ਕਾਰਵਾਈ ਨਹੀਂ ਹੋ ਰਹੀ ਕਿਉਂਕਿ ਉਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਹੋ ਚੁੱਕੇ ਨੇ ਤੇ ਉਹਨਾਂ ਦਾ ਨਾਂ ਪਹਿਲਾਂ ਹੀ ਦਰਜ ਆ ਪੁਲਿਸ ਦੇ ਮਤਲਬ ਕਿ ਰਿਕਾਰਡ 'ਚ।
ਕਦੋਂ ਤੋਂ ਕੰਮ ਕਰਦੇ ਪਏ ਹੋ? ਕਿੰਨੇ ਕੁ ਲੋਕ ਨੇ?
3-4 ਸਾਲਾਂ ਤੋਂ।
ਮਤਲਬ ਕਿ 3-4 ਸਾਲ ਤੋਂ ਚੱਲ ਰਿਹਾ ਕੰਮ ਇਹ ਵਾਲਾ।
3-4 ਸਾਲਾਂ ਤੋਂ ਚੱਲ ਰਿਹਾ ਲਗਾਤਾਰ।
ਹਾਂਜੀ।
ਤੁਹਾਡੇ ਪਿੰਡ ਦੇ ਵਿੱਚ ਨਸ਼ੇ ਦੇ ਨਾਲ ਕਿੰਨੀਆਂ ਕੁ ਮੌਤਾਂ ਹੋਈਆਂ?
ਬਹੁਤ ਸਾਰੇ ਭਾਈ, ਤਿੰਨ ਚਾਰ ਹੋ ਗਈਆਂ ਜੇ।
3-4 ਹੋ ਚੁੱਕੀਆਂ ਨੇ। ਹਾਂਜੀ।
ਜੀ, ਅੱਛਾ, ਤੇ ਤੁਹਾਡੇ ਪਿੰਡ ਦੇ ਵਿੱਚ ਮਹਿਲਾਵਾਂ ਨੇ ਇਹ ਮੋਰਚਾ ਸੰਭਾਲ ਲਿਆ ਹੈ, ਤਾਂ ਇਹ ਭੈਣਾਂ ਨੂੰ ਅੱਗੇ ਕਿਉਂ ਆਉਣਾ ਪੈ ਗਿਆ?
ਹਾਂਜੀ।
ਕੀ ਕਾਰਨ ਹੋ ਗਿਆ ਕਿ ਤੁਸੀਂ ਅੱਗੇ ਹੋ ਕੇ ਮੋਰਚਾ ਸੰਭਾਲਿਆ?
ਸਰ, ਸਾਡੇ ਬੱਚੇ ਨੇ, ਠੀਕ ਹੈ, ਸਾਡੀਆਂ ਧੀਆਂ ਵੀ ਨੇ, ਸਾਡਾ ਗਲੀਆਂ ਵਿੱਚ ਨਿਕਲਣਾ ਬਹੁਤ ਔਖਾ ਹੋ ਚੁੱਕਾ ਵਾ।
ਸਾਡਾ ਗਲੀਆਂ ਵਿੱਚ ਨਿਕਲਣਾ ਜਿਹੜਾ ਨਾ ਬਹੁਤ ਜ਼ਿਆਦਾ
ਅਸੀਂ ਇਹ ਚਾਹੁੰਦੇ ਹਾਂ ਕਿ ਗਾਂਹ ਸਾਡੇ ਜਿਹੜੇ ਬੱਚੇ ਨੇ ਨਾ, ਉਹਨਾਂ ਵਾਸਤੇ ਜਿਹੜਾ ਸਮਾਂ ਉਹ ਠੀਕ ਹੋਵੇ, ਕਿਉਂਕਿ ਨਸ਼ੇ ਵਿੱਚ ਉਹ ਨਾ ਅੱਗੇ ਪੈ ਜਾਣ।
ਜੀ।
ਹਾਂਜੀ।
ਅੱਛਾ, ਤੇ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦੀ ਪਹੁੰਚ ਕਿੱਥੋਂ ਤੱਕ ਲੱਗਦੀ?
ਹਾਂਜੀ।
ਉਹਨਾਂ ਦੇ ਘਰਾਂ ਦੇ ਵਿੱਚ ਲਾਲ ਬੱਤੀਆਂ ਵਾਲੀਆਂ ਗੱਡੀਆਂ ਆਉਂਦੀਆਂ ਜਾਂਦੀਆਂ, ਕੋਈ ਵਰਦੀ ਵਾਲੇ ਲੋਕ ਆਉਂਦੇ ਜਾਂਦੇ ਵੇਖੇ ਤੁਸੀਂ?
ਨਹੀਂ ਸਰ, ਜਦੋਂ ਪੁਲਿਸ ਆਂਦੀ ਆ ਨਾ, ਉਹ ਹੂਟਰ ਮਾਰਦੀ ਆ, ਦੌੜ ਜਾਂਦੇ ਨੇ। ਹਾਂਜੀ, ਉਹ ਦੌੜ ਜਾਂਦੇ ਨੇ। ਕਿਉਂ ਹਾਂਜੀ, ਹੂਟਰ ਇਸ਼ਾਰਾ ਹੁੰਦਾ।
ਤੁਹਾਨੂੰ ਕੀ ਲੱਗਦਾ ਇਹ ਹੂਟਰ ਇਸ਼ਾਰਾ ਹੁੰਦਾ?
ਹਾਂਜੀ।
ਅੱਛਾ, ਤੇ ਇਹਨਾਂ ਜੇ ਜ਼ਰੂਰ ਦੱਸੋ ਕਿ ਜਦੋਂ ਤੁਸੀਂ ਇਹ ਬੰਦੇ ਫੜਾਏ ਨੇ, ਹੁਣ ਜਿੱਦਾਂ ਸਾਰੀ ਗੱਲਬਾਤ ਹੋਈ ਹੈ, ਤੇ ਉਹਦੇ ਬਾਅਦ ਕਿਸੇ ਤਰ੍ਹਾਂ ਦੀ ਕੋਈ ਕਾਲ ਆਈ ਹੋਣ ਕਿਸੇ ਨੇ ਵੀ ਤੁਸੀਂ ਹੁਣ ਜੇ ਕਰ ਲਿਆ ਤੇ ਭੁਗਤਣ ਲਈ ਤਿਆਰ?
ਹਾਂਜੀ। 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 ਹਾਂਜੀ, ਸਾਨੂੰ ਹਾਂਜੀ, ਲੇਡੀਜ਼ ਨੂੰ ਹੀ ਕਾਲ ਆ ਰਹੀਆਂ ਕਿਉਂਕਿ ਲੇਡੀਜ਼ ਨੇ ਹੀ ਪਹਿਲਾਂ ਫੜਾਏ ਨੇ ਸਾਰੇ।
ਕੀ ਕਾਲਾਂ ਕੀ ਆ ਰਹੀਆਂ?
ਕਾਲ ਇਹੀ ਆ ਰਹੀ ਹੈ ਕਿ ਤੁਸੀਂ ਇਹ ਕੰਮ ਕਰ ਰਹੇ ਹੋ, ਮਤਲਬ ਜਿੱਦਾਂ ਧਮਕੀਆਂ ਦੇ ਰਹੇ ਨੇ ਸਾਨੂੰ, ਤੁਸੀਂ ਸਾਡੇ ਘਰ ਪੁਲਿਸ ਲੈ ਕੇ ਗਏ ਹੋ, ਤੇ ਉਹਨਾਂ ਦੀ ਘਰ ਦੀ ਤਲਾਸ਼ੀ ਵੀ ਆਪਾਂ ਕਰਵਾਈ ਆ। ਪਰ ਇਹ ਆ ਕਿ ਇਸ ਤੋਂ ਤਲਾਸ਼ੀ ਸਾਡੇ ਕੰਮ ਕਰਨ ਤੋਂ ਪਹਿਲਾਂ ਵੀ ਪੁਲਿਸ ਨੂੰ ਉਹਨਾਂ ਦੇ ਘਰੋਂ ਸਮਾਨ ਮਿਲ ਚੁੱਕਾ ਆ, ਪਰ ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ ਤੇ ਹੁਣ ਕੀ ਹੋਣੀ।
ਦੇਖੋ ਜੀ, ਜਿਹੜੀ ਵੀ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ ਆ ਕਿ ਨਸ਼ਾ ਜਿਹੜੇ ਵੀ ਪਿੰਡ 'ਚ ਵਿਕ ਰਿਹਾ, ਆਲਰੇਡੀ ਸਾਡੀ ਪੁਲਿਸ ਜਿਹੜੀ ਕਾਰਵਾਈ ਕਰ ਰਹੀ ਆ। ਔਰ ਜਿਹੜੀ ਵੀਡੀਓ ਦੀ ਗੱਲ ਕਰ ਰਹੇ ਆ, ਉਹਦੇ ਵਿੱਚ ਬੰਦੇ ਜਿਹੜੇ ਫੜ ਕੇ ਜਿਹੜੇ ਵੀ ਅਸੀਂ ਪਰਚਾ ਵੀ ਦੇ ਦਿੱਤਾ ਉਹਨਾਂ ਦਾ, ਉਹ ਜੇਲ੍ਹ ਵਿੱਚ ਆ। ਨੈਕਸਟ ਜਿਹੜੇ ਵੀ ਕੋਈ ਸਾਡੇ ਕੋਲ ਇਨਫੋਰਮੇਸ਼ਨ ਪਹੁੰਚੇਗੀ, ਉਹਦੇ ਰਿਗਾਰਡ ਵੀ ਆਪਾਂ ਜਿਹੜੀ ਕਾਰਵਾਈ ਉਹ ਕਰਾਂਗੇ ਤੇ ਪੁਲਿਸ ਆਲਰੇਡੀ ਕਰ ਵੀ ਰਹੀ ਆ। ਅਸੀਂ ਤਾਂ ਡਰੱਗ ਅਵੇਅਰਨੈਸ ਤੇ ਜਿਹੜੇ ਕੈਂਪ ਆ ਉਹ ਵੀ ਲਾ ਰਹੇ ਆ ਪਿੰਡੋਂ ਪਿੰਡ ਜਾ ਕੇ। ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆ ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ।